ਤੇ ਉਹਦੇ ਬਾਰੇ ਦੱਸੋ।
ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਗਈ ਸੀ ਤੇ ਕਿ ਕਾਲਜ ਰੋਡ ਤੇ ਭੱਠੇ ਦੇ ਕੋਲ ਅੱਗ ਲੱਗੀ ਹੈ ਗੱਡੀ ਨੂੰ। ਆਪਾਂ ਉਸੇ ਵੇਲੇ ਗੱਡੀ ਲੈ ਕੇ ਨਿਕਲ ਗਏ। ਚਾਰ ਤੋਂ ਪੰਜ ਪੰਜ ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਤੇ ਅੱਗ ਤੇ ਕਾਬੂ ਪਾ ਗਿਆ ਪਾ ਲਿਆ ਗਿਆ।
ਕਿੰਨੀ ਕੁ ਅੱਗ ਲੱਗੀ ਹੋਈ ਹੈ?
ਗੱਡੀ ਤੇ ਟੋਟਲੀ ਇੱਕ ਹਿਸਾਬ ਦੀ ਹੋ ਗਈ ਆ, ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਸੀ।
ਹਾਂਜੀ ਭਾਜੀ, ਅਹ ਕਿਹੜਾ ਪਿੰਡ ਆ ਤੇ ਕਿੱਥੇ ਕਿਹੜੀ ਗੱਲਬਾਤ ਹੋਈ ਹੈ, ਗੱਡੀ ਕਿਵੇਂ ਕਿਵੇਂ ਅੱਗ ਲੱਗੀ, ਉਹਦੇ ਬਾਰੇ ਦੱਸ ਦਿਓ।
ਮੇਰਾ ਨਾਮ ਮੇਜਰ ਸਿੰਘ ਬਾਜਵਾ ਜੀ, ਪਿੰਡ ਹਰਦੋ ਬਸਵਾਲਾ। ਮੈਂ ਇੱਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵੱਲ ਨੂੰ ਆ ਗਿਆ। ਉੱਥੇ ਆ ਕੇ ਵੇਖਿਆ ਬਈ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ, ਜੁਗਰਾਜ ਸਿੰਘ ਚਲਾ ਰਿਹਾ ਸੀਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਆ, ਕਾਫੀ ਜ਼ਿਆਦਾ ਜ਼ਖਮ ਆ। ਠੀਕ ਹੈ ਜੀ। ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ, ਪਰ ਪੈਟਰੋਲ ਗੱਡੀ ਹੋਣ ਕਰਕੇ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਸੀਗੀ, ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲਾਗੇ ਗਿਆ ਨਹੀਂ। ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦੇ ਹਾਂ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ, ਜਿਨ੍ਹਾਂ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵੈਸੇ ਆ ਗਈ, ਪਰ ਪੈਟਰੋਲ ਗੱਡੀ ਹੋਣ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ, ਗੱਡੀ ਟੋਟਲ ਲੋਸ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ।
ਕਿਹੜੀ ਕੰਪਨੀ ਦੀ ਗੱਡੀ?
ਵੋਕਸਵੈਗਨ ਦੀ ਗੱਡੀ ਸੀਗੀ ਟਾਈਗਨ।
ਤੇ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ ਜੀ?
ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਜੀ ਅੱਗ ਬੁਝਾਉਣ ਦੀ, ਪਰ ਪੈਟਰੋਲ ਕਾਰ ਹੋਣ ਕਰਕੇ ਅੱਗ ਬਹੁਤ ਛੇਤੀ ਨਾਲ ਹੀ ਜ਼ੋਰ ਫੜ ਚੁੱਕੀ ਸੀਗੀ, ਜਿਹਦੇ ਕਰਕੇ ਫਿਰ ਡਰਦਾ ਕੋਈ ਵੀ ਅੱਗ ਲਾਗੇ ਨਹੀਂ ਜਾ ਰਿਹਾ। ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹਨਾਂ ਨੇ ਬਹੁਤ ਛੇਤੀ ਬਾਅਦ ਆਪਣੀ ਕਾ ਗੱਡੀ ਭੇਜ ਦਿੱਤੀ ਸੀਗੀ, ਪਰ ਫਿਰ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਸੜ ਕੇ ਸੁਆਹ ਹੋ ਚੁੱਕੀ ਸੀ।
ਕਿੰਨਾ ਕੁ ਨੁਕਸਾਨ ਹੋ ਸਕਦਾ ਤੁਹਾਡੇ ਹਿਸਾਬ ਨਾਲ, ਕਿੰਨੀ ਗੱਡੀ?
ਗੱਡੀ ਦਾ ਜੀ ਸੌ ਪਰਸੈਂਟ ਹੀ ਨੁਕਸਾਨ ਹੋ ਚੁੱਕਾ, ਗੱਡੀ ਦਾ ਕੁਛ ਨਹੀਂ ਬਚਿਆ, ਸੜ ਕੇ ਸੁਆਹ ਹੋਈ ਹੈ ਜੀ ਗੱਡੀ।